ਜਿੰਨਾ ਦੋਸੀ ਛੱਸੇ ਵਾਲਾ ਜਿੰਨਾ ਦੋਸੀ ਭਨੇਾਰੇ ਵਾਲਾ ਜਿੰਨਾ ਦੋਸੀ ਜਿਹੜਾ ਉਹ ਸੀ ਉਹ ਵੀ ਇਹ ਸਾਧਨ ਹੈ ਮੈਂ ਸੰਗ ਨੂੰ ਪੁੱਛਣਾ ਚਾਹਣਾ ਜੱਜੇਦਾਰ ਅਕਾਲ ਤਖਤ ਸਾਹਿਬ ਨੂੰ ਪੁੱਛਣਾ ਹੈ ਨਾ ਸੋਨੀ ਕੋਟੀ ਨਿਹੰਗ ਸਿੰਘ ਜੱਜੇਬੰਦੀਆਂ ਕਿੱਥੇ ਗਈਆਂ ਹੁਣ ਸਾਹਿਬ ਪੁੱਛੀ ਕਦੋਂ ਜਾਗੋਗੇ ਅਸੀਂ ਕਹਿ ਰਹੇ ਹਾਂ ਸਾਰੀਆਂ ਪੰਥ ਸਰਮੌਰਿਕ ਹਫ਼ਤਾ ਸਟੇਜ ਤੇ ਕਾਰਵਾਈ ਕਾਲ ਤੱਕ ਸਾ ਤੋਂ ਨਾ ਹੋਈ ਜਾਂ ਨਾਣਕ ਸਰੀਆ ਕਹਾ ਦਾ ਤੇਰੇ ਸੰਗਲ ਸੀਲਾ ਮਾਗੇ ਜੇ ਤੈਨ ਮਾਫੀ ਨਾ ਮੰਗੀ ਤੇ ਇਹ ਤੁਹਾਡੀਆਂ ਸਭ ਪਤਾ ਵੱਡੀਆਂ ਨੇ ਤੁਸੀਂ ਕੁਲਰਾ ਸਾਹਿਬ ਹਾਲੇ ਦੇ ਬਰਬਰ ਬੈ ਜਾਗੇ ਅਸਲੀ ਬੱਚ ਦੇਾਰੇ ਨੇ ਅੱਛੇ ਕਾਕਰ ਫੁਟਾタル ਤੰਨੇ ਦਾ ਜੇ ਤੁਸੀਂ ਬਾਣੇ ਪਾਏ ਨੇ ਅਜੇ ਜਦੀ ਕੋਈ ਛੋਰ ਖੰਡ ਕਰਲੇ ਅਜੇ ਸੌਪੇ ਨੇ ਲੈ ਕੇ ਖਾਲਾ ਕੋਸਤ ਵੀਨੇ ਕੁਰਸਾ ਦੀ ਬਿਆਦੀ ਇਹ ਦੂ ਵੱਡੀ ਬਿਆਦੀ ਹੋਰ ਕੀ ਹੋ ਮੈਂ ਇਸ ਵਾਰ ਕਾ ਹੈਗਾ ਸਜੀਰੋ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੁਰਸੀ ਲਾਹੀ ਬੈਠਾ ਇੱਕ ਪਾਸੇ ਗੁਰੂ ਸਾਹਿਬ ਦਾ ਚੌਰ ਕਰ ਰਿਹਾ ਬਰਾਬਰ ਦੇ ਆਪ ਕੁਰਸੀ ਲਾਹੀ ਬੈਠਾ ਉਹਦੇ ਤੇ ਕੁਰਸੀ ਦੇ ਉੱਤੇ ਚੰਗੇ ਤੌਲੀਏ ਵਸਾਏ ਹੋਏ ਨੇ ਮੂਹਰੇ ਜਿਹੜੀ ਸੰਗਤ ਬੈਠੀ ਡੁੰਨਾ ਵਾਂਗੂੰ ਆਏ ਹੱਥ ਜੋੜੀ ਉਹ ਰੱਬ ਬਣ ਗਿਆ ਇਹਦਾ ਮਤਲਬ ਵੀ ਗੁਰੂ ਗ੍ਰੰਥ ਸਾਹਿਬ ਉਹਨਾਂ ਠਿੱਕ ਸਮਝ ਲਿਆ ਕਿਉਂ ਨਹੀਂ ਤੁਸੀਂ ਬੋਲਦੇ ਹੁਣ ਤਸਵੀਰ ਬਣੀਆਂ ਕਿੱਥੇ ਨੇ ਹੁਣ ਪੰਜ ਕਿੱਧਰ ਚਲਾ ਗਿਆ ਕਿੰਨੇ ਦਿਨਾਂ ਦੀ ਵੀਡੀਓ ਘੁੰਮਦੀ ਆ ਅਸੀਂ ਦੇਖੀ ਜਾਂਦੇ ਸੀ ਵੀ ਕੋਈ ਬੋਲੇ ਕੋਈ ਬੋਲੇ ਕਿਉਂਕਿ ਉਹ ਫਿਰ ਕਹਿੰਦੇ ਨੇ ਵੀ ਨਾਨਕ ਸਾਰਾ ਨਾਨਕ ਸਾਨੂੰ ਕਰਨ ਨੂੰ ਇਹਨਾਂ ਨੇ ਬਦਨਾਮ ਕਰ ਰਿਹਾ ਹੈ ਇਹੋ ਜੇ ਪਖੰਢੀ ਸਾਧਾਂ ਨੇ ਜਿੰਨਾ ਦੋਸੀ ਛੱਤਸੇ ਵਾਲਾ ਜਿੰਨਾ ਦੋਸੀ ਭਨਿਆਰੇ ਵਾਲਾ ਜਿੰਨਾ ਦੋਸੀ ਜਿਹੜਾ ਉਹ ਸੀ ਉਹ ਵੀ ਇਹ ਸਾਧਰੇ ਹੈ ਮੈਂ ਸੰਗ ਨੂੰ ਪੁੱਛਣਾ ਚਾਹਣਾ ਜੱਜੇਦਾਰ ਅਕਾਲ ਤਖਤ ਸਾਹਿਬ ਨੂੰ ਪੁੱਛਣਾ ਦਾ ਸੋਹਣੀ ਕੁਲਟੀ ਨਿਹੰਗ ਸਿੰਘ ਜਥੇਬੰਦੀਆਂ ਕਿੱਥੇ ਗਈਆਂ ਹੁਣ ਦਮ ਤੋਂ ਵੀ ਟਕਸਾਲ ਕਿੱਥੇ ਆ ਸਤ ਸਮਾਜ ਕਿੱਥੇ ਆ? ਕਿਉਂ ਨਹੀਂ ਬੋਲਦੇ? ਬਰਾਬਰ ਹੋਏ ਗੁਰੂ ਸਾਹਿਬ ਦੇ ਕੁਰਸੀ ਦਾ ਸੀ ਬੈਠਾ। ਇਹਨੂੰ ਸੌਦਾ ਨਹੀਂ ਲੱਗਣਾ ਚਾਹੀਦਾ। ਇਹ ਪੰਚ ਤੋਂ ਖਾਦ ਨਹੀਂ ਹੋਣਾ ਚਾਹੀਦਾ। ਉਹਦੇ ਡੇਰੇ ਦੇ ਵਿੱਚ ਜਾ ਜਾ ਕੇ ਇਹਨਾਂ ਦੇ ਨਾਲ ਮੇਲ ਮਲਾਪ ਹੋ ਰਿਹਾ। ਨਾਨਕ ਸਾਹਿਬ ਸੰਪਰਤਨ ਨੂੰ ਢਾ ਲਾ ਰਿਖੇ ਸਾਧਨੇ। ਇਹ ਜਾਤ ਪਾਤ ਦਾ ਵੀ ਉਹ ਸੇ ਕਰਦਾ ਸਾਰਾ ਪਖੰਡ ਤੇ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੁਰਸੀ ਲਾ ਕੇ ਢਾ ਕੇ ਬਹਿ ਗਿਆ। ਖਾਲਸਾ ਪੰਥ ਜੀ ਕਦੋਂ ਜਾਗੋਗੇ? ਅਸੀਂ ਕਹਿੰਦੇ ਆ ਸਾਰੀਆਂ ਪੰਥ ਸਰਮੌਰ ਇੱਕ ਹਫਤਾ ਜੇਦ ਤੇ ਕਾਰਵਾਈ ਕਾਲ ਤੱਕ ਸਭ ਤੋਂ ਨਾ ਹੋਈ ਜਾਂ ਨਾਨਕ ਸਰੀਆ ਸਾਦਾ ਤੇਰੇ ਸੰਗਲ ਅਸੀਂ ਲਾਵਾਂਗੇ ਜੇ ਤੈ ਮਾਫੀ ਨਾ ਮੰਗੀ ਜੇ ਤੂੰ ਬਿਲਕੁਲ ਮਾਫੀ ਦੇ ਹੱਕ ਦਾ ਨਹੀਂ ਹੈ ਪੰਥ ਜਾਗਿਆ ਨਾ ਅਸੀਂ ਬੰਨ ਕੇ ਲਿਆਵਾਂਗੇ ਤਕੜਾ ਹੋ ਜਾ ਤੂੰ ਹੁਣ ਇੱਕ ਹਫਤਾ ਦੇਤਾ ਤੈਨੂੰ ਤੁਸੀਂ ਕੀ ਸਮਝ ਰੱਖਿਆ ਵੀ ਜੇ ਤੁਹਾਡੀਆਂ ਸੰਪਰਦਾਵਾਂ ਵੱਡੀਆਂ ਨੇ ਤੁਸੀਂ ਗੁਰੂ ਗ੍ਰੰਥ ਸਾਹਿਬਹਾਲ ਦੇ ਬਰਾਬਰ ਬਹਿ ਜਾਗੇ ਅਸੀਂ ਇਹ ਬਖਸ਼ਦੇ ਸਾਰੇ ਮਹੰਸ ਸਿੰਘ ਜਗਨ ਬੁੱਢਾ ਦਲ ਤਰਨੇ ਦਲ ਜੇ ਤੁਸੀਂ ਬਾਣੇ ਪਾਏ ਨੇ ਅਸੀਂ ਜੇ ਜਦੀ ਕੋਈ ਹੋਰ ਪਖੰਡ ਕਰ ਲੇ ਅਸੀਂ ਤੁਰਪੇ ਨੇ ਉੱਠ ਲੈ ਕੇ ਸਾਰਾ ਕੁਝ ਵੀ ਇਹਨੇ ਗੁਰੂ ਸਾਹਿਬ ਦੀ ਬਿਆਦ ਵੀ ਇਹ ਦੂ ਵੱਡੀ ਬਿਆਦ ਵੀ ਹੋਰ ਕੀ ਹੋਊਗੀ ਇੱਕ ਸੰਤ ਹੋ ਕੇ ਆਪਦੇ ਆਪ ਨੂੰ ਸੰਤ ਕਹਾਉਣਾ ਚੋਲੇ ਪਾਉਣੇ ਨਾਨਕ ਸੰਪਰਦਾ ਦਾ ਮੁਖੀ ਕਹਾਉਂਦਾ ਮੈਂ ਇਹਨੂੰ ਸਦ ਸਹਿਮਾਨਦਾ ਉਹ ਸਾਹ ਨਾ ਸਰਕਾਰੀ ਸਾਹ ਨੂੰ ਪੱਥ ਨੂੰ ਚੈਲੰਜ ਕਰਤਾ ਉਹਨੇ ਬੋਲਣਾ ਹੁਣ ਖੋਲੋ ਮੂੰਹ ਅਕਾਲ ਤਖਤ ਸਾਹਿਬ ਦਾ ਧੰਦਾ ਖੋਲੇ ਮੂੰਹ ਹੁਣ ਦਾ ਮਾਨਤਾ ਦੇ ਦੀ ਸਾਰੇ ਲਿੰਗ ਸਿੰਘਾਂ ਨੇ ਕਰ ਕਰ ਕੋਚਵਾਲਾ ਸਾਧ ਤੈਨੂੰ ਚੈਲੰਜ ਆ ਫੜਾਂਗੇ ਇੱਕ ਹਫਤਾ ਦੇਤਾ ਹਾਂ ਉਹਦੇ ਹਫਤੇ ਨੂੰ ਤੇਰੇ ਉੱਤੇ ਅਸੀਂ ਲੈ ਕੇ ਪਹੁੰਚਾਂਗੇ ਲਾਵ ਲਸ਼ਕਰ ਤਕੜਾ ਹੋ ਜਾ ਤੂੰ ਜਿਹੜਾ ਤੈ ਪਖੰਡ ਫੜ ਰੱਖਿਆ ਨਾਨਕ ਸਰੀਏ ਜਿੰਨੇ ਵੀ ਨੇ ਉਹ ਸੁਣ ਲੈ ਦੇ ਤਾਂ ਇਹਨੂੰ ਆਪਣੀ ਸੰਪਰਦ ਦੇ ਵਿੱਚ ਇਹਨੂੰ ਕੱਟੋ ਮਾਰੇ ਮੈਂ ਸਾਰੀ ਸੰਪਰਤਾ ਬਦਨਾਮ ਨਾ ਹੋਵੇ ਫਿਰ ਤੁਸੀਂ ਕੋਈ ਸਾਡੇ ਨਾਮ ਸਾਥ ਉਹ ਥੋਡੀਆਂ ਇਹ ਜਾਂ ਕਤੂਤਾ ਕਰਕੇ ਜਿਹੜੇ ਸਾਥ ਬੜੇ ਹੋਏ ਨੇ ਪੰਥ ਨੂੰ ਬਦਨਾਮ ਕਰਤਾ ਇਹਨਾਂ ਲੋਕਾਂ ਨੇ ਇਹ ਵੀਡੀਓ ਘਰ ਘਰੇਕ ਮੋਬਾਈਲ ਤੇ ਉਹ ਸਾਥ ਢਿੱਡੋ ਦੇ ਸਾਥ ਜਿਹੜਾ ਬੈਠਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਰਾਬਰ ਕੁਰਸੀ ਢਾਈ ਗੁਰੂ ਸਾਹਿਬ ਦੇ ਬਰਾਬਰ ਬਹਿ ਗਿਆ ਸ਼ਰੀਕ ਬਣ ਗਿਆ ਖਾਸਾ ਪੰਥ ਨੂੰ ਚੈਲੰਜ ਆ ਇਹ ਬੋਲਦੇ ਨਹੀਂ ਸਮਝ ਨਹੀਂ ਆਉਂਦੀ ਮੈਨੂੰ ਵੀਡੀਓ ਦੇਖੀ ਜਾਂਦੇ ਨੇ ਬਸ ਉਦੋਂ ਬੋਲਣਗੇ ਜੇ ਕੋਈ ਹੋਰ ਆ ਕੇ ਬਾਹਰ ਸਾਰੇ ਫੇਰ ਤਾਂ ਫੜੇ ਭਟਕਦੇ ਆ ਨਿਰੰਕਾਰੀਏ ਰਾਦੇ ਸਵਾਮੀਏ ਉਹ ਤੁਹਾਡਾ ਜਿਹੜਾ ਪੰਥ ਦੇ ਹਿੱਸੇ ਨੇ ਉਹ ਗੁਰੂ ਗ੍ਰੰਥ ਸਾਹਿਬ ਦੀ ਬਿਆਦਵੀ ਕਰਨਾ ਕਿ ਬਰਾਬਰ ਕੁਰਸੀਆਂ ਢਾਕੇ ਬੈਠਣ ਲੱਗੇ ਕਦੋਂ ਜਾਗੋਗੇ ਤੁਸੀਂ ਜਾਗੋ ਤੜਕੇ ਨੂੰ ਇਹ ਪੂਰੇ ਪੰਡ ਦੇ ਵਿੱਚ ਇਹ ਪਹੁੰਚਣੀ ਚਾਹੀਦੀ ਸਾਰੇ ਪਾਸੇ ਪੰਥ ਜਾਗੇ ਆਮ ਤਵੀ ਟਕਸਾਲ ਨਿਹੰਗ ਸਿੰਘ ਦਲਪੰਥ ਸੰਤ ਸਮਾਜ ਹੋਰ ਬਹੁਤ ਸਾਰੇ ਨੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਪੰਜਾਂ ਤਖਤਾਂ ਦੇ ਜਥੇਦਾਰ ਸ਼ਰੋਣੀ ਕਮੇਟੀ ਬੋਲਣ ਦੇਣ ਨੂੰ ਉਹਨਾਂ ਕਰਨਾ ਢੋਰ ਤਰ੍ਹਾਂ ਕਰਨੇ ਤਾਲਬ ਜੇ ਤੁਸੀਂ ਚੁੱਪ ਰਹੇ ਇਹਨਾਂ ਸਾਧਾ ਨਹੀਂ ਫਿਰ ਬਹੁਤ ਕੁਝ ਕਰਨਾ ਉਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸੂਬੇ ਚੱਕਣੇ ਚਾਹਦੇ ਨੇ ਉਹ ਬਰਾਬਰ ਬੈਗਾ ਬੈਠੀ ਜਾਵੇ ਉਹ ਕੋਈ ਹੱਕਦਾਰ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉੱਚੋ ਜੇਠਾ ਉਹਨੇ ਨਾਨਖਾ ਦੀ ਠਾਠ ਬਣਾਈ ਹੋਈ ਆ ਉਹ ਠਾਠ ਤੇ ਬੈਠਾ ਠਾਠ ਦੇ ਵਿੱਚ ਹੀ ਆਣਾ ਉਹਨੂੰ ਕਿਹੜਾ ਕੋਈ ਰੋਕਣ ਵਾਲਾ ਕਾ ਪੰਛ ਦੇ ਵਿੱਚ ਕਿ ਹਿੰਮਤ ਹੈ ਹੀ ਨਹੀਂ ਨਾ ਜਸੇਦਾਰਾਂ ਦੇ ਨਾਲ ਨਾ ਅਕ ਸਿੰਘਾਂ ਦੇ ਵਿੱਚ ਨਾ ਦਮਡਿਂਟਾ ਨਾ ਸਤ